ਹਰ ਮਾਂ-ਬਾਪ ਚਾਹੁੰਦਾ ਹੈ ਕਿ ਉਹਨਾਂ ਦਾ ਬੱਚਾ ਕੋਈ ਅਫਸਰ, ਡਾਕਟਰ, ਇੰਜੀਨੀਅਰ ਬਣੇ, ਬਹੁਤ ਉੱਚੀ ਪਦਵੀ ਤੇ ਜਾਵੇ, ਕੋਈ ਗਜ਼ਟਡ ਅਫਸਰ ਦੀ ਉਹਨੂੰ ਨੌਕਰੀ ਮਿਲੇ ਤੇ ਹਰ ਵਾਰ ਉਹ ਮਾਂ-ਬਾਪ ਦੀ ਸੇਵਾ ਕਰੇ, ਮਾਂ-ਬਾਪ ਦਾ ਆਗਿਆਕਾਰੀ ਰਹੇ, ਸਮਾਜ ਦੇ ਵਿੱਚ ਇੱਕ ਉਹਦੀ ਅਜਿਹੀ ਅਲੱਗ ਪਹਿਚਾਣ ਹੋਵੇ। ਤਾਂ ਮਾਂ ਸਭ ਤੋਂ ਪਹਿਲਾਂ ਜਦੋਂ ਤੁਹਾਡਾ ਬੱਚਾ ਕੋਖ ਦੇ ਵਿੱਚ ਹੋਵੇ ਤਾਂ ਇੱਕੋ ਅਰਦਾਸ ਕਰਿਆ ਕਿ ਮੇਰਾ ਪੁੱਤ ਜਾਂ ਧੀ, ਵਾਹਿਗੁਰੂ ਜੀ, ਜੋ ਵੀ ਦੁਨੀਆ ਤੇ ਆਵੇ ਉਹ ਗੁਰਸਿੱਖ ਹੋਵੇ, ਕਿਉਂਕਿ ਮਾਂ ਦੀ ਜੋ ਅਸੀਸ ਹੈ ਨਾ, ਉਹ ਬੱਚੇ ਨੂੰ ਬਹੁਤ ਤਾਰਦੀ ਹੈ। ਤੁਹਾਡੇ ਸੁਪਨੇ ਕਿਵੇਂ ਪੂਰੇ ਹੋ ਸਕਦੇ ਨੇ? ਕਿਉਂਕਿ ਛੋਟੀ-ਛੋਟੀਆਂ ਗਲਤੀਆਂ ਨੇ ਜਿਨ੍ਹਾਂ ਕਰਕੇ ਆਪਾਂ ਖੱਜਲ ਖੁਆਰ ਹੋ ਰਹੇ ਹਾਂ। ਅਗਰ ਤੁਸੀਂ ਚਾਹੁੰਦੇ ਹੋ, ਕਿਉਂਕਿ ਮਾਂ-ਬਾਪ ਜਿੱਦਾਂ ਦਾ ਚਾਹਣ ਉਦਾਂ ਦਾ ਆਪਣੇ ਬੱਚੇ ਨੂੰ ਬਣਾ ਸਕਦੇ ਆ, ਪਰ ਥੋੜਾ ਜਿਹਾ ਤੁਹਾਨੂੰ ਸੰਭਲ ਕੇ ਚੱਲਣਾ ਪਵੇਗਾ। ਉਹ ਕਿਵੇਂ, ਆਓ ਤੁਹਾਨੂੰ ਦੱਸਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਨੀ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਤੁਹਾਡੇ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਤੇ ਬਰਕਤਾਂ ਲੈ ਕੇ ਆਉਣ। ਬਹੁਤ ਭੈਣ ਭਰਾ ਮੈਨੂੰ ਮੈਸੇਜ ਕਰਦੇ ਨੇ ਕਿ ਦੀਦੀ, ਅਸੀਂ ਆਪਣੇ ਬੱਚਿਆਂ ਤੋਂ ਬਹੁਤ ਦੁਖੀ ਹਾਂ। ਮੈਂ ਕੱਲ ਹੈਰਾਨ ਹੋ ਗਈ ਤੇ ਮੈਨੂੰ ਇੱਕ ਭੈਣ ਨੇ ਮੈਸੇਜ ਕੀਤਾ ਕਿ ਦੀਦੀ, ਮੇਰਾ ਬੇਟਾ ਚਾਰ ਸਾਲ ਦਾ ਹੈ ਤੇ ਉਹ ਮੇਰੀ ਗੱਲ ਕੋਈ ਨਹੀਂ ਸੁਣਦਾ। ਸਭ ਤੋਂ ਪਹਿਲੀ ਗੱਲ ਤਾਂ ਇੱਕ ਗੱਲੋਂ ਮੈਨੂੰ ਨਾ ਉਸ ਭੈਣ ਤੇ ਗੁੱਸਾ ਵੀ ਆਇਆ ਤੇ ਇੱਕ ਗੱਲੋਂ ਮੈਨੂੰ ਉਸ ਭੈਣ ਤੇ ਤਰਸ ਵੀ ਆਇਆ, ਕਿਉਂਕਿ ਚਾਰ ਸਾਲ ਦਾ ਬੱਚਾ, ਉਹਨੂੰ ਨਹੀਂ ਪਤਾ ਕਿ ਇਹ ਕੀ ਸਹੀ ਹੈ, ਕੀ ਗਲਤ ਹੈ। ਚਾਰ ਸਾਲ ਦੇ ਬੱਚੇ ਨੂੰ ਆਪਾਂ ਘੂਰ ਕੇ ਤੇ ਥੱਪੜ ਲਗਾ ਕੇ ਵੀ ਸੁਧਾਰ ਦਾਂਗੇ, ਫਿਰ ਵੀ ਉਹ ਸੁਧਰ ਜਾਏਗਾ। ਅਗਰ ਆਪਾਂ ਚਾਰ ਸਾਲ ਦੇ ਬੱਚੇ ਨੂੰ ਵੀ ਇੰਨੀ ਖੁੱਲ੍ਹ ਦੇ ਰੱਖੀ ਹੈ ਵੀ ਉਹ ਆਪਣੀ ਸੁਣਦਾ ਨਹੀਂ ਹੈਗਾ ਮਾਂ-ਬਾਪ ਦੀ, ਤਾਂ ਤੁਸੀਂ ਸੋਚੋ ਵੀ ਵੱਡਾ ਹੋ ਕੇ ਉਹ ਕੀ ਕਰੂਗਾ। ਤੇ ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਕਿ ਮੇਰੀ ਬੇਟੀ ਹੈ ਜਿਹੜੀ, ਅੱਜ ਕੱਲ੍ਹ ਨਾ ਮਾਂ-ਬਾਪ ਨਾ ਪੁੱਤਾਂ ਨਾਲੋਂ ਜ਼ਿਆਦਾ ਕੁੜੀਆਂ ਤੋਂ ਜ਼ਿਆਦਾ ਤੰਗ ਆਏ ਪਏ ਆ, ਕਿਉਂਕਿ ਲੜਕੀਆਂ ਇੰਨੀਆਂ ਜ਼ਿਆਦਾ ਆਪਾਂ ਹਾਂ ਵੀ ਪੁੱਤਾਂ ਦੇ ਬਰਾਬਰ ਨੇ, ਪੁੱਤਾਂ ਦੇ ਬਰਾਬਰ ਨੇ ਕਰ ਕਰਕੇ ਨਾ ਆਪਾਂ ਇੰਨੀਆਂ ਸਿਰ ਤੇ ਬਿਠਾ ਲੀਆਂ ਕਿ ਉਹ ਬਿਲਕੁਲ ਵੀ ਨਹੀਂ ਸੁਣਦੀਆਂ। ਹਰ ਇੱਕ ਗੱਲ ਦੇ ਵਿੱਚ ਨਾ ਆਪਣੀ ਮਨਮਾਨੀ ਕਰਨੀ, ਹਰ ਇੱਕ ਗੱਲ ਦੇ ਵਿੱਚ ਵੱਡਿਆਂ ਨੂੰ ਬੇਇੱਜ਼ਤ ਕਰਨਾ, ਹਰ ਇੱਕ ਗੱਲ ਦੇ ਵਿੱਚ ਆਪਣਾ ਜੋ ਵੀ ਮੈਂ ਕਰਨਾ ਵੀ ਉਹੀ ਕਰਨਾ। ਤੁਸੀਂ ਸੋਚੋ ਵੀ ਜਦ ਉਹ ਮਾਂ-ਬਾਪ ਦੀ ਨਹੀਂ ਸੁਣਦੇ ਤਾਂ ਬਗਾਨੇ ਘਰ ਜਾ ਕੇ ਉਹ ਆਪਣੇ ਪਤੀ ਦੀ, ਆਪਣੇ ਸੱਸ ਸਹੁਰੇ ਦੀ ਕਿਵੇਂ ਸੁਣਨਗੀਆਂ? ਆਪਾਂ ਇੱਕ ਬਗਾਨੇ ਘਰ ਨੂੰ ਦੋਸ਼ ਦੇ ਦਿੰਨੇ ਆ ਵੀ ਹਾਂ ਉਹਨਾਂ ਨੇ, ਜਦੋਂ ਲੜਕੀ ਫਾਹਾ ਲੈ ਕੇ ਮਰ ਜਾਂਦੀ ਹੈ ਵੀ ਹਾਂ ਉਹਨਾਂ ਨੇ ਦਹੇਜ ਮੰਗ ਲਿਆ ਜੀ, ਉਹ ਸਾਤੋਂ ਐਂ ਕਰਦੇ ਸੀ, ਉਹ ਸਾਤੋਂ ਐਂ ਕਰਦੇ ਸੀ, ਪਰ ਆਪਾਂ ਨੂੰ ਪਤਾ ਹੁੰਦਾ ਕਿ ਵੀ ਮੇਰੀ ਔਲਾਦ ਕਹੀ ਜੀ ਹੈ। ਜਿਹੜੀਆਂ ਸੰਸਕਾਰੀ ਧੀਆਂ ਹੁੰਦੀਆਂ ਨੇ ਉਹ ਕਦੇ ਵੀ ਅਜਿਹਾ ਕਦਮ ਨਹੀਂ ਚੁੱਕਦੀਆਂ। ਉਹ ਉਦੋਂ ਚੁੱਕਦੀਆਂ ਨੇ ਜਦੋਂ ਕਿ ਹੱਦ ਹੋ ਜਾਂਦੀ ਹੈ। ਹੁਣ ਤਾਂ ਛੋਟੀ ਛੋਟੀਆਂ ਗੱਲਾਂ ਤੇ ਤਲਾਕ, ਛੋਟੀ ਛੋਟੀਆਂ ਗੱਲਾਂ ਤੇ ਮੈਂ ਤੇਰੇ ਨਾਲ ਨਹੀਂ ਰਹਿਣਾ। ਇਹ ਲੜਕੀਆਂ ਨੂੰ ਵਿਗਾੜਨ ਦੇ ਵਿੱਚ ਨਾ ਨੜਿੰਨਵੇਂ ਪਰਸੈਂਟ ਹੱਥ ਮਾਵਾਂ ਦਾ।
ਕਿਉਂਕਿ ਜਦੋਂ ਕੋਈ ਛੋਟੀ ਜਿਹੀ ਗੱਲ ਉਹ ਦੱਸਦੀਆਂ ਨੇ ਵੀ ਮੇਰੇ ਸਹੁਰੇ ਘਰ ਇਹ ਹੋਇਆ, ਇਹ ਹੋਇਆ, ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਘਰ ਦੇ ਵਿੱਚ ਚੱਲਦੀ ਆ, ਉਹ ਸਾਰੀ ਫੋਨ ਤੇ ਆਪਣੀਆਂ ਮਾਵਾਂ ਨੂੰ ਦੱਸੀ ਜਾਂਦੀ ਹੈ। ਤੇ ਮਾਵਾਂ ਕਹਿੰਦੀਆਂ ਨੇ, ਤੂੰ ਕਿਉਂ ਝੱਲਦੀ ਆ, ਤੈਨੂੰ ਅਸੀਂ ਪੜ੍ਹਾਇਆ ਲਿਖਿਆ ਆ, ਤੈਨੂੰ ਇਹਦੇ ਵਾਸਤੇ ਦਿੱਤਾ, ਤੈਨੂੰ ਇਹ ਵੀ। ਇਹ ਜਦੋਂ ਸਿੱਖਿਆ ਤੁਸੀਂ ਦੇਵੋਗੇ ਨਾ, ਤਾਂ ਉੱਥੇ ਇਹ ਸੋਚਿਆ ਕਰੋ ਵੀ ਤੁਹਾਡੀਆਂ ਜਿਹੜੀਆਂ ਨੂੰਹਾਂ ਨੇ ਉਹ ਵੀ ਕਿਸੇ ਦੀਆਂ ਧੀਆਂ ਨੇ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਹੁਤ ਵੱਡਾ ਹੱਥ ਹੈ ਮਾਵਾਂ ਦਾ ਆਪਣੀਆਂ ਧੀਆਂ ਦਾ ਘਰ ਉਜਾੜਨ ਦੇ ਵਿੱਚ। ਜਦੋਂ ਤੁਹਾਡੀ ਧੀ ਤੁਹਾਨੂੰ ਇਹ ਗੱਲ ਦੱਸਦੀ ਹੈ ਤਾਂ ਉਸ ਨੂੰ ਪਿਆਰ ਨਾਲ ਸਮਝਾਓ ਵੀ ਪੁੱਤ, ਤੂੰ ਆਪਦੇ ਪਰਿਵਾਰ ਨੂੰ ਪਿਆਰ ਨਾਲ, ਇੱਜ਼ਤ ਦੇ ਨਾਲ ਉਹਨਾਂ ਨੂੰ ਆਪਦੇ ਅੰਡਰ ਕਰ ਸਕਦੇ। ਜਿਵੇਂ ਕਹਿੰਦੇ ਹੁੰਦੇ ਸੀ ਬਜ਼ੁਰਗ, ਕਹਿੰਦੇ ਜੇ ਪਰਿਵਾਰ ਆਪਣੇ ਮਗਰ ਲੱਗਦਾ ਹੋਵੇ ਤਾਂ ਆਪਣੇ ਲਗਾ ਲਓ, ਨਹੀਂ ਫਿਰ ਉਹਨਾਂ ਦੇ ਮਗਰ ਲੱਗ ਕੇ ਚੱਲ ਪਓ। ਜਿੱਥੇ ਕੋਈ ਗਲਤ ਕਦਮ ਹੁੰਦਾ ਹੋਵੇ, ਉੱਥੇ ਹੋ ਸਕਦਾ ਵੀ ਹਾਂ ਆਪਾਂ ਨੂੰ ਉਸਦੇ ਖਿਲਾਫ ਖੜਾ ਹੋਣਾ ਪਵੇ। ਮੈਂ ਇਹ ਨਹੀਂ ਕਹਿੰਦੀ ਵੀ ਹਰ ਘਰ ਦੇ ਵਿੱਚ ਬਜ਼ੁਰਗ ਸਹੀ ਹੁੰਦੇ ਨੇ, ਕਈ ਘਰਾਂ ਦੇ ਵਿੱਚ ਬਜ਼ੁਰਗ ਵੀ ਬਹੁਤ ਜ਼ਿਆਦਾ ਨਜਾਇਜ਼ ਵੀ ਤੰਗ ਕਰਦੇ ਆ, ਹਨਾ। ਲੜਕੀਆਂ ਮਤਲਬ ਕਿ ਜਿਹੜੀਆਂ ਸੱਸਾਂ ਨੇ ਉਹ ਵੀ ਬਸ ਹਰ ਟਾਈਮ ਐ ਕਹਿੰਦੇ ਨੇ ਵੀ ਇਹ ਸਾਡੇ ਹੀ ਰੋਹਬ ਚੱਲੇ। ਕਈ ਵਾਰੀ ਨਨਾਣਾਂ ਆ ਕੇ ਵੀ ਘਰ ਦੇ ਵਿੱਚ ਆਪਣੀ ਲਾਣੇਦਾਰੀ ਕਰਦੀਆਂ ਰਹਿੰਦੀਆਂ ਨੇ, ਕਈ ਵਾਰੀ ਸਹੁਰੇ ਵੀ ਇਦਾਂ ਵੀ ਹੁੰਦਾ ਰਹਿੰਦਾ ਵੀ ਇਹ ਨਹੀਂ ਹੈਗਾ ਵੀ ਹਰ ਇੱਕ ਚੀਜ਼ ਦਾ, ਕਹਿੰਦੇ ਤਾੜੀ ਦੋ ਹੀ ਹੱਥਾਂ ਨਾਲ ਵੱਜਦੀ ਹੈ, ਇੱਕ ਨਾਲ ਨਹੀਂ ਵੱਜਦੀ। ਪਰ ਕੋਸ਼ਿਸ਼ ਕਰਿਆ ਕਰੋ ਕਿ ਜਿੱਥੋਂ ਤੱਕ ਹੋ ਸਕੇ ਗੱਲ ਨੂੰ ਨਿਬੇੜਨ ਦੀ, ਖੁਦ ਸਮਝਣ ਦੀ ਵੀ ਕਿ ਕਸੂਰ ਮੇਰੇ 'ਚ ਹੈ ਜਾਂ ਅਗਲੇ 'ਚ, ਵੀ ਇਦਾਂ ਥੋੜਾ ਜਿਹਾ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਚਲੋ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਵੇਂ ਆਪਣੇ ਬੱਚੇ ਨੇ, ਛੋਟੇ ਬੱਚੇ ਨੇ, ਦੇਖੋ ਅੱਗੇ ਜਿਹੜੇ ਮਹਾਂਪੁਰਸ਼ ਜਾਂ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਜਦੋਂ ਕਿ ਇੱਕ ਸਾਲ ਤੋਂ ਲੈ ਕੇ ਦਸ ਸਾਲ ਤੱਕ ਬੱਚੇ ਨੂੰ ਪਿਆਰ ਨਾਲ ਸਮਝਾਓ, ਕਿਉਂਕਿ ਬੱਚਾ ਜੋ ਮਾਂ-ਬਾਪ ਕਰਦੇ ਨੇ ਉਹੀ ਬੱਚਾ ਸਿੱਖਦਾ ਹੈਗਾ। ਮਾਂ ਜਿੱਧਰ ਨੂੰ ਮੋੜਨਾ ਚਾਹੇ ਬੱਚੇ ਨੂੰ ਉੱਧਰ ਮੋੜ ਸਕਦੀ ਹੈਗੀ। ਇਹ ਨਹੀਂ ਹੁੰਦਾ ਜੇ ਆਪਾਂ ਕਹੀਏ ਵੀ ਹਾਂ ਛੋਟਾ ਬੱਚਾ ਉਹ ਨਹੀਂ ਹੁੰਦਾ। ਤੁਸੀਂ ਮੇਰੇ ਕੋਲੇ ਹਜ਼ਾਰ ਬੱਚਾ ਲਿਆ ਦਿਓ, ਮੈਂ ਹਜ਼ਾਰ ਨੂੰ ਵੀ ਬਦਲ ਕੇ ਦਿਖਾ ਦੂੰਗੀ। ਦੇਖੋ ਇਹ ਇੱਕ ਮਾਂ ਦੀ ਇੱਕ ਕਲਾ ਹੁੰਦੀ ਹੈ। ਮੇਰੇ ਬੱਚੇ ਨੇ, ਜਿਹੜੇ ਭੈਣ ਭਰਾ ਜਾਣਦੇ ਤੁਹਾਨੂੰ ਪਤਾ ਹੈ ਵੀ ਮੇਰੀ ਗੁੜੀਆ ਹੈ ਜਿਹੜੀ ਉਹ ਐਮ ਬੀ ਬੀ ਐਸ ਦੀ ਤਿਆਰੀ ਕਰ ਰਹੀ ਹੈ, ਮੈਡੀਕਲ ਉਹਨੇ ਕਲੀਅਰ ਕਰ ਲਈ ਹੈਗੀ, ਤੇ ਬੇਟਾ ਮੇਰਾ ਨਾਈਨਥ ਕਲਾਸ ਦੇ ਵਿੱਚ ਹੈਗਾ। ਤੁਸੀਂ ਮੇਰੇ ਬੇਟੇ ਨੂੰ ਜਿਹੜਾ ਲਾਈਵ ਦੇ ਵਿੱਚ ਦੇਖਿਆ ਹੈਗਾ ਵੀ ਇਦਾਂ ਨਹੀਂ ਹੁੰਦਾ ਵੀ ਬੱਚੇ ਨੂੰ ਮਾਂ ਦੇ ਸੰਸਕਾਰ ਬਹੁਤ ਜ਼ਿਆਦਾ, ਘਰ ਦੇ ਤੁਹਾਡਾ ਮਾਹੌਲ ਬੱਚੇ ਤੇ ਬਹੁਤ ਜ਼ਿਆਦਾ ਅਸਰ ਕਰਦਾ ਹੈ। ਵੀ ਮੈਂ ਇਹ ਨਹੀਂ ਕਹਿੰਦੀ ਵੀ ਬੱਚੇ ਮਾਡਰਨ ਨਹੀਂ ਹੋਣੇ ਚਾਹੀਦੇ, ਬੱਚੇ ਮੇਰੇ ਵੀ ਬਹੁਤ ਮਾਡਰਨ ਨੇ, ਸਾਰਾ ਕੁਝ ਹੈਗਾ, ਪਰ ਬੱਚਿਆਂ ਦੇ ਜਿਹੜੇ ਸੰਸਕਾਰ ਨੇ ਨਾ ਉਹ ਆਪਾਂ ਨੂੰ ਅਜਿਹੇ ਦੇਣੇ ਚਾਹੀਦੇ ਨੇ ਕਿ ਉਹ ਬਾਹਰ ਜਿੱਥੇ ਮਰਜ਼ੀ ਫਿਰਨ, ਪਰ ਉਹ ਆਪਦੇ ਮਾਂ-ਬਾਪ ਦਾ ਜਿਹੜਾ ਕਿ ਇੱਕ ਦੋਸਤ ਦਾ ਤਰੀਕਾ ਆਪਦੇ ਬੱਚਿਆਂ ਦੇ ਨਾਲ ਰੱਖੋ ਵੀ ਜੋ ਵੀ ਗੱਲ ਹੋਵੇ ਤੁਹਾਡਾ ਬੱਚਾ ਤੁਹਾਡੇ ਨਾਲ ਸ਼ੇਅਰ ਕਰੇ। ਮੇਰੀ ਬੇਟੀ ਜਦੋਂ ਪੜ੍ਹਨ ਜਾਂਦੀ ਹੈ, ਟਿਊਸ਼ਨ ਤੇ ਹੁੰਦੀ ਹੈ, ਉਸ ਟਾਈਮ ਵੀ ਉਹ ਮੈਨੂੰ ਫੋਨ ਕਰਕੇ ਦੱਸੂਗੀ, ਮੰਮਾ ਆਹ ਗੱਲ ਇਹ ਹੋਈ ਹੈ ਟਿਊਸ਼ਨ ਤੇ। ਇਦਾਂ ਵੀ ਇੱਕ ਦੋਸਤ ਦੇ ਤਰੀਕੇ ਨਾਲ ਵੀ ਬੱਚੇ ਨਾਲ ਰਹੋ ਤੇ ਇੱਕ ਮਾਂ-ਬਾਪ ਦਾ। ਬੱਚੇ ਮੇਰੇ ਇੰਨਾ ਜ਼ਿਆਦਾ ਮੇਰੇ ਤੋਂ ਵੀ ਡਰਦੇ ਵੀ ਨੇ ਵੀ ਮੰਮਾ ਨੂੰ ਜੇ ਗੱਲ ਇਦਾਂ ਹੋ ਗਈ ਦੱਸਣਗੇ ਵੀ।
ਤੇ ਉਸ ਗੱਲ ਤੋਂ ਡਰਨਗੇ ਵੀ ਹਾਂ, ਮੰਮਾ ਨੇ ਇਸ ਗੱਲ ਤੋਂ ਸਾਨੂੰ ਮਨਾ ਕੀਤਾ, ਇਹ ਅਸੀਂ ਨਹੀਂ ਕਰਨੀ। ਤਾਂ ਸਿਰਫ ਅੱਜ ਤੱਕ ਦੇਖੋ, ਮੇਰੇ ਬੱਚੇ ਏਡੇ ਏਡੇ ਹੋ ਗਏ, ਮੈਂ ਅੱਜ ਤੱਕ ਕਦੇ ਆਪਣੇ ਬੱਚੇ ਤੇ ਹੱਥ ਨਹੀਂ ਚੱਕਿਆ ਹੈਗਾ। ਸਿਰਫ ਅੱਖਾਂ ਦੀ ਘੂਰ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਮੰਮਾ ਕੀ ਕਹਿਣਾ ਚਾਹੁੰਦੀ ਆ। ਤਾਂ ਪਲੀਜ਼ ਥੋੜਾ ਜਿਹਾ ਨਾ ਮਾਵਾਂ ਆਪਦੇ ਫਰਜ਼ਾਂ ਨੂੰ ਪਛਾਣੋ। ਇਹ ਨਾ ਸਮਝੋ ਵੀ ਹਾਂ, ਸਾਰਾ ਦਿਨ ਬਸ ਮੇਰੀ ਤਾਂ ਇਹੀ ਡਿਊਟੀ ਹੈ ਵੀ ਮੈਂ ਆਪਦਾ ਮੇਕਅਪ ਕਰ ਲਿਆ ਜਾਂ ਮੈਂ ਫੋਨ ਚਲਾ ਲਿਆ ਜਾਂ ਮੈਂ ਇਦਾਂ, ਵੀ ਇਹ ਚੀਜ਼ਾਂ ਨਾ ਕਰੋ। ਦੇਖੋ, ਕੰਮ ਸਾਰੇ ਹੀ ਕਰਦੇ ਨੇ। ਜੇ ਹੁਣ ਕਹੋ ਵੀ ਹਾਂ, ਪਤਾ ਨਹੀਂ ਵੀ ਕਹਿਣ ਤੋਂ ਭਾਵ ਹੈ ਵੀ ਇਹ ਨਹੀਂ ਹੈਗਾ ਵੀ ਕਮਾਈ ਕਰਨ ਵਾਲਾ ਜਾਂ ਜੌਬ ਕਰਨ ਵਾਲੀਆਂ ਲੇਡੀਜ਼ ਨੇ, ਉਹ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਨਹੀਂ ਸੰਭਾਲ ਸਕਦੀਆਂ। ਸੰਭਾਲ ਸਕਦੀਆਂ ਨੇ, ਪਰ ਉਹਨਾਂ ਨੂੰ ਥੋੜਾ ਜਿਹਾ ਰੂਟੀਨ ਦੇ ਨਾਲ ਚੱਲਣਾ ਪਵੇਗਾ, ਹਨਾ। ਸਭ ਤੋਂ ਮੇਨ ਗੱਲ, ਤੁਸੀਂ ਸਵੇਰੇ ਜਦੋਂ ਤੁਸੀਂ ਉੱਠਦੇ ਹੋ ਨਾ, ਜਦੋਂ ਆਪਣੇ ਆਲੇ ਦੁਆਲੇ ਦਾ ਬੱਚੇ, ਜਿਹੜੇ ਛੋਟੇ ਬੱਚੇ ਨੇ ਨਾ, ਜੇ ਉਹ ਪਿਆਰ ਨਾਲ ਨਹੀਂ ਸਮਝਦਾ, ਫਿਰ ਦਸ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਉਹ ਤੇ ਛਿੱਤਰ ਪਰੇਡ ਦੇ ਨਾਲ ਸਮਝਾਓ। ਕਿਉਂਕਿ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ, ਜਿਹੜੇ ਚਾਲੀ ਦੇ ਮੇਰੇ ਹਾਂ ਏਜ ਦੇ ਨੇਗੇ, ਟੀਚਰ ਵੀ ਜੁੱਤੀਆਂ ਦੇ ਨਾਲ ਪੜਾਉਂਦੇ ਸੀਗੇ ਜੇ ਬੱਚਾ ਗਲਤੀ ਕਰਦਾ ਸੀ, ਤਾਂ ਪੇਰੈਂਟਸ ਵੀ। ਅੱਜ ਕੱਲ ਤਾਂ ਕਹਿਣਗੇ ਜੇ ਥੱਪੜ ਮਾਰਿਆ ਜੀ ਮੇਰੇ ਬੱਚੇ ਦੇ ਤਾਂ ਦੌਰਾ ਪੈ ਜਾਊਗਾ। ਦੇਖੋ, ਇਹ ਚੀਜ਼ ਕੁਛ ਨਹੀਂ ਹੋਣ ਵਾਲੀ। ਦੂਸਰੀ ਗੱਲ, ਮੈਂ ਇਹ ਨਹੀਂ ਕਹਿੰਦੀ ਵੀ ਬੱਚਿਆਂ ਨੂੰ ਕੁੱਟ-ਕੁੱਟ ਕੇ ਹੀ ਸੁਧਾਰੋ। ਅਗਰ ਬੱਚਾ ਨਹੀਂ ਮੰਨ ਰਿਹਾ ਉਸ ਗੱਲ ਤੋਂ, ਜਿੱਦ ਕਰਦਾ, ਹਰ ਟਾਈਮ ਜਿੱਦ ਕਰਦਾ, ਕਈ ਬੱਚੇ ਮੈਂ ਦੇਖੇ ਨੇ, ਤਾਂ ਉਸ ਨੂੰ ਥੋੜਾ ਜਿਹਾ ਸਖਤੀ ਦੇ ਨਾਲ ਘੂਰੋ। ਕਹਿਣ ਤੋਂ ਮੇਰਾ ਭਾਵ ਹੈ ਵੀ ਉਹਨੂੰ ਇੰਨਾ ਕੁ ਘੂਰੋ ਵੀ ਜਿਹੜਾ ਬੱਚਾ ਦੁਬਾਰਾ ਤੁਹਾਡੇ ਤੋਂ ਉਹ ਜਿੱਦ ਕਰਨ ਦੀ ਹਿੰਮਤ ਨਾ ਕਰੇ। ਅਗਰ ਮਾਂ ਘੂਰ ਰਹੀ ਹੈ ਤਾਂ ਪਿਓ ਨੂੰ ਕਦੇ ਸਹਿ ਨਹੀਂ ਦੇਣੀ ਚਾਹੀਦੀ। ਪਿਓ ਘੂਰ ਰਿਹਾ ਤਾਂ ਮਾਂ ਨੂੰ ਕਦੇ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਦਾਦਾ ਘੂਰ ਰਿਹਾ ਤਾਂ ਵੀ ਮਾਂ-ਬਾਪ ਨੂੰ ਇਹ ਨਹੀਂ ਹੋਣਾ ਚਾਹੀਦਾ। ਪਤਾ ਅੱਜ ਕੱਲ੍ਹ ਕੀ ਕਹਿੰਦੇ ਨੇ, ਜੇ ਦਾਦਾ ਕੁਝ ਕਹਿ ਰਿਹਾ, ਲੈ ਤੈਨੂੰ ਬੜਾ ਪਤਾ ਅੱਜ ਕੱਲ੍ਹ ਦੇ ਜ਼ਮਾਨੇ ਦਾ, ਸਾਡਾ ਬੱਚਾ ਹੈ, ਸਾਨੂੰ ਪਤਾ ਸੀ ਕਿਵੇਂ ਪਾਲਣਾ ਹੈ। ਉਹਨਾਂ ਨੇ ਵੀ ਤੁਹਾਡੇ ਜਿਹੜੇ ਆਦਮੀ ਨੇ, ਤੁਹਾਡੇ ਜਿਹੜੇ ਖਸਮ ਨੇ, ਉਹਨਾਂ ਨੂੰ ਵੀ ਉਹਨਾਂ ਨੇ ਹੀ ਪਾਲਿਆ ਹੋਇਆ। ਜਿਹੜੇ ਤੁਸੀਂ ਅੱਜ ਆਪਾਂ ਕਹਿੰਦੇ ਆ ਵੀ ਹਾਂ ਮੇਰਾ ਬੱਚਾ, ਮੇਰਾ ਆਦਮੀ, ਉਹ ਉਹਨਾਂ ਦੇ ਉਸੇ ਤਰੀਕੇ ਨਾਲ ਹੀ ਪਾਲਿਆ ਹੋਇਆ ਜਿਵੇਂ ਆਪਾਂ ਪਾਲ ਰਹੇ ਹਾਂ। ਕਦੇ ਵੀ ਇਹ ਚੀਜ਼ਾਂ ਨਾ ਕਰਿਆ ਕਰੋ। ਮਾਂ-ਬਾਪ ਜਿਹੜੇ ਦਾਦਾ ਦਾਦੀ ਹੁੰਦੇ ਨੇ ਨਾ, ਉਹ ਬੱਚਿਆਂ ਦੇ ਦੁਸ਼ਮਣ ਨਹੀਂ ਹੁੰਦੇ। ਆਪਾਂ ਨੇ ਨਾ ਅੱਜ ਕੱਲ ਜ਼ਿਆਦਾ ਪੱਟੀ ਮੇਸ ਇਸੇ ਕਰਕੇ ਹੋਈ ਹੈ ਕਿਉਂਕਿ ਆਪਾਂ ਦਾਦਾ ਦਾਦੀ ਦੇ ਕੋਲੇ ਤਾਂ ਬੱਚਿਆਂ ਨੂੰ ਲੱਗਣ ਹੀ ਨਹੀਂ ਦਿੰਦੇ। ਅੱਧੀਆਂ ਮੈਂ ਲੇਡੀਜ਼ ਦੇਖੀਆਂ ਨੇ, ਭੈਣਾਂ ਦੇਖੀਆਂ ਨੇ, ਕਹਿਣਗੀਆਂ ਜੇ ਇਹ ਦਾਦਾ ਦਾਦੀ ਦਾ ਕੋਲੇ ਵਗ ਗਏ ਤਾਂ ਉਹਨਾਂ ਦੀ ਮੋਹ ਕਰਨ ਲੱਗ ਜੂਗਾ, ਸਾਡਾ ਤਾਂ ਮੋਹ ਹੀ ਛੱਡ ਦੂਗਾ। ਇਹ ਕਿੱਥੋਂ ਦੀਆਂ ਗੱਲਾਂ ਨੇ ਤੁਹਾਡੀਆਂ? ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ। ਦੇਖੋ, ਇਹ ਤੁਸੀਂ ਆਪਣੇ ਆਪ ਹੀ ਕੰਡੇ ਬੀਜ ਰਹੇ ਹੋ ਆਪਣੇ ਵਾਸਤੇ। ਮੇਰੀਆਂ ਗੱਲਾਂ ਚਾਹੇ ਤੁਹਾਨੂੰ ਕੜਵੀਆਂ ਲੱਗਣ, ਪਰ ਇਹ ਕੰਡੇ ਤੁਹਾਡੇ ਰਸਤੇ ਦੇ ਵਿੱਚ ਬੀਜ ਰਹੇ ਨੇ, ਇਹਨਾਂ ਨੂੰ ਤੁਹਾਨੂੰ ਖੁਦ ਹੀ ਚੁਗਣਾ ਪਵੇਗਾ। ਅਗਰ ਤੁਹਾਡਾ ਬੱਚਾ ਤੁਹਾਡੇ ਤੋਂ ਡਰੇਗਾ, ਤੁਹਾਡੇ ਠੀਕ ਹੈ, ਮੈਂ ਇਹ ਨਹੀਂ ਕਹਿੰਦੀ ਵੀ ਬੱਚੇ ਨੂੰ ਸਾਰੇ ਡਰਾ ਕੇ ਰੱਖੋ। ਜਿਵੇਂ ਹੁਣ ਮੈਂ ਘੂਰਤਾ ਤੇ ਮੇਰੇ ਹਸਬੈਂਡ ਜੀ ਉਸ ਟਾਈਮ ਨਹੀਂ ਬੋਲਣਗੇ, ਉਸ ਤੋਂ ਬਾਅਦ ਉਹ ਸਮਝਾਉਂਦੇ ਆ ਬੱਚਿਆਂ ਨੂੰ ਵੀ ਜੇ ਤੁਸੀਂ ਆਹ ਚੀਜ਼ ਆਹ ਨਾ ਕਰਦੇ ਤਾਂ ਤੁਹਾਡੇ ਮੰਮਾ ਤੁਹਾਨੂੰ ਕਿਉਂ ਘੂਰਦੇ? ਦੇਖੋ, ਨਾਲ ਤਾਂ ਤੁਹਾਡੇ ਮੰਮਾ ਦਾ ਇਦਾਂ ਹੋਇਆ, ਨਾਲ ਇਹਦਾ। ਜੇ ਹੁਣ ਸਾਡੇ ਮੰਮੀ ਜੀ ਨੇ, ਉਹ ਬੱਚਿਆਂ ਨੂੰ ਘੂਰਦੇ ਆ, ਤਾਂ ਅਸੀਂ ਕਦੇ ਨਹੀਂ ਉਹਨਾਂ ਨੂੰ ਕੁਝ ਕਹਿੰਦੇ। ਅਸੀਂ ਇਹੀ ਕਹਿੰਦੇ ਵੀ ਪੁੱਤ, ਤੂੰ ਇਹ ਕੰਮ ਕਿਉਂ ਕੀਤਾ, ਤੂੰ ਦਾਦਾ ਦਾਦੀ ਨੂੰ ਇਹ ਤਾਂ ਕੀਤਾ, ਤਾਂ ਉਹ ਇਦਾਂ ਕੀਤੀ। ਦੇਖੋ, ਬਜ਼ੁਰਗਾਂ ਨੂੰ ਜੇ ਆਪਾਂ ਕਹੀਏ ਵੀ ਬਜ਼ੁਰਗ ਆਪਦਾ ਸੁਭਾਅ ਬਦਲ ਲੈਣਗੇ, ਬਜ਼ੁਰਗ ਨਹੀਂ ਬਦਲ ਸਕਦੇ, ਕਿਉਂਕਿ ਉਹਨਾਂ ਨੂੰ ਸੱਤਰ ਸੱਤਰ ਸਾਲ ਹੋ ਗਏ ਇਸੇ ਚੀਜ਼ ਨੂੰ ਹੰਢਾਉਂਦੇ ਨੂੰ। ਉਹ ਜਿਹੇ ਜਿਹੇ ਮਾਹੌਲ 'ਚ ਪਲੇ ਹੋਏ ਨੇ, ਜਿੱਦਾਂ ਦਾ ਉਹਨਾਂ ਦਾ ਅੱਗੇ ਚੱਲੇ, ਕਿਉਂਕਿ ਅੱਗੇ ਇਸੇ ਚੀਜ਼ ਦੇ ਨਾਲ ਬੱਚਿਆਂ ਨੂੰ ਪਾਲਿਆ ਜਾਂਦਾ ਸੀਗਾ। ਬੱਚੇ ਵੀ ਡੰਡੇ ਦੀ ਤਰ੍ਹਾਂ ਸਿੱਧੇ ਹੁੰਦੇ ਸੀ। ਹੁਣ ਲਾ ਲਓ ਚਾਹੇ ਕੁਝ ਵੀ ਹੈ, ਬੱਚਾ ਆਪਦੀ ਰੋਜੀ ਰੋਟੀ ਤੋਂ ਨਹੀਂ ਮਰਦਾ ਸੀਗਾ। ਪਰ ਅੱਜ ਕੱਲ੍ਹ ਵਾਲੇ ਆਏ ਖੁੱਲੇ ਚੱਲਦੇ ਆ, ਏਟੀਐਮ ਬਣੇ ਹੋਏ ਆ ਆਪਾਂ ਉਹਨਾਂ ਵਾਸਤੇ, ਜਿੰਨੇ ਚਾਹੀਦੇ ਨੇ ਲੈ ਪੁੱਤ ਲੈ ਜਾ। ਇਹ ਚੀਜ਼ਾਂ ਨੂੰ ਬੰਦ ਕਰ ਦਿਓ, ਕੁਝ ਨਿਯਮ ਨੇ ਅਪਣਾਓ। ਸਵੇਰੇ ਉੱਠਣ ਸਾਰ ਪਹਿਲਾਂ ਬੱਚੇ ਨੂੰ ਪਿਆਰ ਨਾਲ ਉਠਾਓ। ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਹੋ ਤਾਂ ਉਸ ਨੂੰ ਉਸ ਫਤਿਹ ਬੁਲਾਓ, ਰਾਮ ਰਾਮ ਬੁਲਾਓ, ਜੋ ਵੀ ਤੁਹਾਡਾ ਧਰਮ ਹੈ ਤੁਸੀਂ ਉਸ ਨੂੰ ਬੱਚੇ ਨੂੰ ਪਿਆਰ ਨਾਲ ਉਠਾਓ। ਫਿਰ ਉਹਨੂੰ ਬਿਠਾ ਕੇ ਵਾਹਿਗੁਰੂ ਵਾਹਿਗੁਰੂ ਜਪਾਓ। ਉਸ ਤੋਂ ਬਾਅਦ ਜੋ ਮਾਂ ਘਰੇ ਖੁਦ ਕਰੇਗੀ ਨਾ ਬੱਚੇ ਦੇ ਸਾਹਮਣੇ, ਬੱਚਾ ਉਹ ਚੀਜ਼ ਨੂੰ ਕਰੇਗਾ ਹੀ ਕਰੇਗਾ। ਫਿਰ ਉਸ ਤੋਂ ਬਾਅਦ ਉੱਠ ਕੇ ਜਿਵੇਂ ਤੁਸੀਂ ਆਪਣੇ ਬਜ਼ੁਰਗਾਂ ਦੇ ਪੈਰੀਂ ਹੱਥ ਲਾਓ ਤਾਂ ਤੁਸੀਂ ਬੱਚੇ ਨੂੰ ਕਹੋ ਵੀ ਬੇਟਾ ਤੁਸੀਂ ਵੀ ਪੈਰੀਂ ਹੱਥ ਲਾਓ, ਦਾਦਾ ਜੀ ਨੇ, ਦਾਦੀ ਜੀ ਨੇ, ਪਾਪਾ ਨੇ, ਵੀ ਇਦਾਂ ਨਾ ਆਪਣੇ ਵੀ ਉਹ ਕਹੋ ਵੀ ਬੇਟਾ ਮੰਮਾ ਦੇ ਵੀ ਇਦਾਂ ਕਰ ਦਿੰਦੇ ਨੇ। ਜੇ ਕੋਈ ਰਿਸ਼ਤੇਦਾਰ ਆਉਂਦਾ ਵੀ ਪੁੱਤ ਉਹਨਾਂ ਨੂੰ ਫਤਿਹ ਬੁਲਾਉਂਦੇ ਹੁੰਦੇ ਆ ਜਾਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਹੁੰਦੇ ਆ। ਤੁਸੀਂ ਇਹ ਚੀਜ਼ ਨੂੰ ਨਾ ਇੱਕ ਮਹੀਨਾ ਕਰਕੇ ਦੇਖ ਲਿਓ ਤਾਂ ਤੁਹਾਡੇ ਬੱਚੇ ਦਾ ਸੁਭਾਅ ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਇਹ ਤਾਂ ਅਸੀਂ ਕੁਝ ਕੀਤਾ ਹੀ ਨਹੀਂ ਹੈਗਾ, ਵੀ ਬੱਚਾ ਸਾਡਾ ਇੰਨਾ ਕਿਵੇਂ ਚੇਂਜ ਹੋ ਗਿਆ। ਤੇ ਦੂਸਰੀ ਗੱਲ, ਜਦੋਂ ਵੀ ਤੁਸੀਂ ਰੋਟੀ ਬਣਾਉਣੇ ਹੋ ਨਾ, ਬੱਚੇ ਨੂੰ ਪਹਿਲਾਂ ਦੂਸਰੇ ਦੀ ਇੱਜ਼ਤ ਕਰਨੀ ਸਿਖਾਓ, ਫੇਰ ਬੱਚਾ ਤੁਹਾਡੀ ਇੱਜ਼ਤ ਕਰੇਗਾ। ਫਿਰ ਉਸਨੂੰ ਕਹੋ ਵੀ ਆ ਦਾਦਾ ਜੀ ਨੂੰ ਫੜਾਇਓ ਬੇਟਾ ਜੀ, ਆ ਦਾਦੀ ਜੀ ਨੂੰ ਫੜਾਇਓ ਬੇਟਾ ਜੀ, ਜਾਂ ਤੁਸੀਂ ਪਾਪਾ ਤੋਂ ਖਾਓ ਜਾ ਕੇ, ਜਾਂ ਦਾਦਾ ਜੀ ਤੋਂ ਖਾਓ ਰੋਟੀ, ਜਾਂ ਦਾਦੀ ਜੀ ਤੋਂ ਖਾਓ। ਹੈ ਜੇ ਤੁਸੀਂ ਆਹ ਗੱਲ, ਜੇ ਕੋਈ ਬੱਚਾ ਗਲਤੀ ਕਰਦਾ ਤਾਂ ਤੁਸੀਂ ਉਸਨੂੰ ਉੱਥੇ ਰੋਕੋ ਵੀ ਬੇਟਾ ਤੂੰ ਆਹ ਗਲਤੀ ਕੀਤੀ ਨਾ, ਤੈਨੂੰ ਪਾਪਾ ਬਹੁਤ ਡਾਂਟਣਗੇ। ਉਸ ਟਾਈਮ ਜਦੋਂ ਪਾਪਾ ਨੂੰ ਥੋੜਾ ਜਿਹਾ ਆਪਣੇ ਹਸਬੈਂਡ ਨੂੰ ਜਾ ਕੇ ਕਹੋ ਵੀ ਹਾਂ ਜੇ ਤੁਸੀਂ ਥੋੜਾ ਜਿਹਾ ਉਹਨੂੰ ਘੂਰੋ, ਤੇ ਤੁਸੀਂ ਉਹਦੇ ਵਿੱਚ ਇੰਟਰਫੇਅਰ ਨਹੀਂ ਕਰੋਗੇ, ਤੁਸੀਂ ਖੁਦ ਉਹ ਤੋਂ ਡਰੋਗੇ ਵੀ ਹਾਂ ਜੇ ਪਾਪਾ ਦੇ ਮੂਹਰੇ ਤੂੰ ਆਹ ਗਲਤੀ ਕਰੀ ਤਾਂ ਪਾਪਾ ਮੈਨੂੰ ਵੀ ਘੂਰਨਗੇ ਤੇ ਤੈਨੂੰ ਵੀ ਘੂਰਨਗੇ। ਕਿਉਂਕਿ ਘਰ ਦੇ ਵਿੱਚ ਬੱਚੇ ਨੂੰ ਇੱਕ ਦਾ ਡਰ ਹੋਣਾ ਬਹੁਤ ਜ਼ਰੂਰੀ ਹੈ। ਨੜਿਨਵੇਂ ਪਰਸੈਂਟ ਲੜਕੇ ਲੜਕੀਆਂ ਵਿਗੜਨ ਦਾ ਕਾਰਨ ਇਹੀ ਹੈ ਕਿ ਬਾਪ ਘੂਰਦਾ ਤਾਂ ਮਾਂ ਮੂਹਰੇ ਹੋ ਜਾਂਦੀ ਹੈ ਲਾਣੇਦਾਰਨੀ ਬਣ ਕੇ। ਬਸ ਉੱਥੋਂ ਪੱਟੀ ਮੇਸ ਤੁਹਾਡੀ ਸ਼ੁਰੂ ਆ, ਉੱਥੋਂ ਤੁਹਾਡੇ ਘਰ ਦਾ ਸੱਤਿਆਨਾਸ਼ ਸ਼ੁਰੂ ਆ। ਦੂਸਰੀ ਗੱਲ, ਜਿਹੜੀਆਂ ਲੜਕੀਆਂ ਵਿਗੜ ਚੁੱਕੀਆਂ ਨੇ ਅੱਜ ਕੱਲ੍ਹ ਨਾ ਬਹੁਤ ਜ਼ਿਆਦਾ, ਮੈਂ ਤਾਂ ਇਹੀ ਕਹੂੰਗੀ ਪਲੀਜ਼ ਬੱਚੇ ਤੁਸੀਂ ਸੰਭਲ ਜਾਓ, ਕਿਉਂਕਿ ਆਉਣ ਵਾਲਾ ਸਮਾਂ ਇੰਨਾ ਖਤਰਨਾਕ ਆ ਰਿਹਾ। ਇਹ ਤਾਂ ਤੁਸੀਂ ਦੇਖ ਹੀ ਰਹੇ ਹੋ ਵੀ ਕੀ ਕੁਝ ਹੋ ਰਿਹਾ ਹੈ ਬਾਹਰ। ਤੁਸੀਂ ਮਾੜਾ ਜਿਹਾ ਬਾਹਰ ਨਿਕਲ ਜਾਓ, ਇੰਨੀ ਸ਼ਰਮ ਆਉਂਦੀ ਹੈ ਨਾ ਆਪਦੇ ਆਪ ਨੂੰ ਵੀ ਬਸ ਕੁਝ ਬੋਲ ਨਹੀਂ ਸਕਦੇ। ਇਹ ਮਾਡਰਨ ਬਣਨਾ ਨਹੀਂ ਹੈਗਾ, ਇਹ ਤੁਹਾਡੀ ਆਜ਼ਾਦੀ ਨਹੀਂ ਹੈਗੀ। ਤੁਹਾਡਾ ਮਾਡਰਨ ਬਣਨਾ, ਤੁਹਾਡੀ ਆਜ਼ਾਦੀ ਇਹ ਹੈ ਕਿ ਤੁਸੀਂ ਉਸ ਮੰਜ਼ਿਲ ਤੇ ਪਹੁੰਚੋ ਕਿ ਤੁਹਾਨੂੰ ਦੇਖਣ ਵਾਲੇ ਦੀਆਂ ਅੱਖਾਂ ਨੀਵੀਆਂ ਹੋ ਜਾਣ ਤੇ ਉਹ ਕਹੇ ਵੀ ਹਾਂ ਉਹ ਫਲਾਣੇ ਦੀ ਕੁੜੀ ਵਰਗੇ ਸਾਰੇ ਬੱਚੇ ਹੋਣ, ਉਹ ਫਲਾਣੇ ਦੀ ਧੀ ਨਾ ਅੱਜ ਅਜਿਹੀ ਪੋਸਟ ਤੇ ਹੈਗੀ, ਅਜਿਹੀ ਜੌਬ ਕਰ ਰਹੀ ਹੈਗੀ ਕਿ ਉਹਨੇ ਸਾਰੇ ਮਾਂ-ਬਾਪ ਦਾ, ਸਾਰੇ ਪਿੰਡ ਦਾ, ਸਾਰੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਇਹ ਨਹੀਂ ਹੈਗਾ ਵੀ ਛੋਟੇ-ਛੋਟੇ ਕੱਪੜੇ ਪਾ ਕੇ ਆਪਾਂ ਸਾਰਾ ਦਿਨ ਅਵਾਰਾ ਕਰਦੀਆਂ, ਆਸ਼ਕੀਆਂ ਕਰਦੇ ਫਿਰੀਏ। ਇਸ ਦੇ ਨਾਲ ਤੁਹਾਡੇ ਮਾਂ-ਬਾਪ ਦੀ ਤਾਂ ਇੱਜ਼ਤ ਖਰਾਬ ਹੋਵੇਗੀ ਹੋਵੇਗੀ, ਤੁਹਾਡੀ ਵੀ ਹੋਵੇਗੀ ਤੇ ਤੁਹਾਡੇ ਰਿਸ਼ਤੇਦਾਰਾਂ ਦੀ ਤੇ ਤੁਹਾਡੇ ਪਿੰਡ ਦੀ, ਸਾਰਿਆਂ ਦੀ ਹੀ ਹੋਵੇਗੀ। ਇਹ ਚੀਜ਼ਾਂ ਮੇਰੀਆਂ ਗੱਲਾਂ ਤੁਹਾਨੂੰ ਬਹੁਤ ਕੜਵੀਆਂ ਲੱਗਣਗੀਆਂ, ਜਿਹੜੇ ਕਿ ਛੋਟੇ ਬੱਚੇ ਹੈਗੇ ਨਾ ਉਹਨਾਂ ਨੂੰ ਵੀ ਲੱਗਣਗੀਆਂ, ਕਈ ਭੈਣਾਂ ਨੂੰ ਵੀ ਲੱਗਣਗੀਆਂ, ਪਰ ਪਲੀਜ਼ ਸੱਚ ਸੱਚ ਹੀ ਹੁੰਦਾ। ਕਹਿੰਦੇ ਜਿਹੜਾ ਮੈਂ ਤੁਹਾਨੂੰ ਇਹ ਦੱਸਿਆ ਨਾ, ਆਪਣੀਆਂ ਬੱਚੀਆਂ ਨੂੰ ਨਾ ਹਰੇਕ ਗੱਲ ਸਮਝਾਓ ਵੀ ਪੁੱਤ, ਘਰ ਦੇ ਵਿੱਚ ਆਹ ਕੰਮ ਐ ਕਰਨਾ। ਜਦੋਂ ਬੱਚਾ ਦੇਖੋ ਦਸ ਪੰਦਰਾਂ ਸਾਲ ਤੋਂ ਵੱਡਾ ਹੋ ਜਾਂਦਾ, ਉਦੋਂ ਬੱਚੇ ਨੂੰ ਘੂਰਨਾ ਜਾਂ ਬੱਚੇ ਦੇ ਥੱਪੜ ਮਾਰਨਾ, ਇਹ ਚੀਜ਼ ਨੂੰ ਛੱਡ ਦਿਓ। ਉਸ ਤੋਂ ਜੋ ਵੀ ਤੁਸੀਂ ਘਰ ਦੇ ਵਿੱਚ ਲੈਣ ਦੇਣ ਕਰਦੇ ਹੋ, ਕੋਈ ਕਰਜ਼ਾ ਲੈਂਦੇ ਹੋ, ਕੁਝ ਵੀ ਕਰਦੇ ਹੋ ਹਨਾ, ਉਹ ਚੀਜ਼ ਨੂੰ ਬੱਚੇ ਨੂੰ ਪਤਾ ਹੋਣੀ ਚਾਹੀਦੀ ਹੈ, ਤਾਂ ਕਿ ਬੱਚਾ ਵੀ ਵੱਡਾ ਹੋ ਕੇ ਉਸ ਚੀਜ਼ ਨੂੰ ਆਪਦੇ ਮਾਈਂਡ 'ਚ ਰੱਖੇ, ਖਰਚਾ ਕਰਨ ਤੋਂ ਪਹਿਲਾਂ ਉਹ ਸੋਚੇ, ਗਲਤ ਕੰਮ ਕਰਨ ਤੋਂ ਪਹਿਲਾਂ ਉਹ ਸੋਚੇ। ਛੋਟੇ ਬੱਚਿਆਂ ਦਾ ਦੇਖੋ, ਮੈਂ ਤੁਹਾਨੂੰ ਦੱਸਿਆ, ਜਿਵੇਂ ਮੈਂ ਕਿਹਾ ਵੀ ਤੁਸੀਂ ਆਪਣੇ ਪਤੀ ਦੀ ਇੱਜ਼ਤ ਕਰਨ ਲੱਗ ਜਾਓ, ਆਪਣੇ ਵੱਡੇ ਬਜ਼ੁਰਗਾਂ ਦੀ ਇੱਜ਼ਤ ਕਰਨ ਲੱਗ ਜਾਓ, ਬੱਚੇ ਨੂੰ ਪਿਆਰ ਨਾਲ ਜੋ ਵੀ ਤੁਸੀਂ ਕਰਾਓਗੇ, ਪੁੱਤ ਆ ਐਂ ਕਰ ਲੈ, ਪੁੱਤ ਆ ਐਂ ਕਰ ਲੈ, ਉਹ ਤੁਹਾਡੀ ਗੱਲ ਦੇਖਿਓ ਮੰਨੇਗਾ ਹੀ ਮੰਨੇਗਾ। ਇਹ ਮੈਂ ਇੱਕ ਸੌ ਇੱਕ ਪਰਸੈਂਟ ਗਿਣ ਲਿਖ ਕੇ ਦੇਣ ਲਈ ਤਿਆਰ ਹਾਂ, ਕਦੇ ਨਹੀਂ ਹੋ ਸਕਦਾ ਤੁਹਾਡਾ ਬੱਚਾ ਨਾ ਮੰਨੇ। ਤੇ ਇੱਕ ਨਾ ਮਾਵਾਂ ਜ਼ਰੂਰ ਆਪਣੇ ਬੱਚਿਆਂ ਲਈ ਇੱਕ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ। ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਰੋ, ਚਾਹੇ ਤੁਸੀਂ ਵੈਸੇ ਕਰਕੇ ਉਹਨਾਂ ਦੇ ਨਿਮਿਤ ਅਰਦਾਸ ਕਰੋ ਕਿ ਵਾਹਿਗੁਰੂ ਜੀ, ਮੈਂ ਇਹ ਪਾਠ ਕੀਤਾ, ਇਸ ਦਾ ਫਲ ਮੇਰੇ ਬੱਚੇ ਨੂੰ ਮਿਲੇ। ਮੇਰੇ ਬੱਚੇ ਦਾ ਦੇਖੋ ਪਿਤਾ ਜੀ ਇਸ ਵਿੱਚ ਕੁਝ ਨਹੀਂ ਹੈਗਾ, ਮੈਂ ਕਿਤੇ ਉਹਦੀ ਰਾਖੀ ਨਹੀਂ ਕਰ ਸਕਦੀ, ਆਪ ਜੀ ਅੰਗ ਸੰਗ ਸਹਾਈ ਹੋ ਕੇ ਬੱਚਿਆਂ ਦੇ ਨਾਲ ਰਹਿ ਕੇ ਉਹਨਾਂ ਨੂੰ ਮਾੜੇ ਕਰਮ ਤੋਂ ਬਚਾਉਣਾ, ਉਹਨਾਂ ਨੂੰ ਮਾੜੇ ਕੰਮ ਤੋਂ ਬਚਾਉਣਾ, ਤਾਂ ਬੱਚੇ ਦਾ ਹੌਲੀ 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 ਜਿਹੜਾ ਦਿਮਾਗ ਹੈ ਨਾ, ਉਸ ਚੀਜ਼ ਤੋਂ ਮੁੜਨ ਲੱਗ ਜਾਏਗਾ। ਜਿਹੜੀਆਂ ਭੈਣਾਂ ਅੱਜ ਕੱਲ੍ਹ ਲੜਕੀਆਂ ਤੋਂ ਬਹੁਤ ਦੁਖੀ ਨੇ ਨਾ, ਤਾਂ ਥੋੜਾ ਜਿਹਾ ਤੁਹਾਨੂੰ ਉੱਥੇ ਸਖਤ ਵੀ ਹੋਣਾ ਪਊਗਾ। ਤੁਸੀਂ ਉਹਨਾਂ ਨੂੰ ਹਰ ਇੱਕ ਗੱਲ ਦੀ ਖੁੱਲ੍ਹ ਦਿੱਤੀ ਹੋਈ ਹੈ, ਉਹ ਖੁੱਲ੍ਹ ਤੋਂ ਜੋ ਠੀਕ ਹੈ, ਉਹ ਰੁੱਸਣਗੇ, ਪਿਸਰ ਕੇ ਵੀ ਬੈਠਣਗੇ, ਤੁਸੀਂ ਉਹਨਾਂ ਨੂੰ ਦਸ ਦਿਨ ਪੰਦਰਾਂ ਦਿਨ ਦਾ ਮੌਕਾ ਦਿਓ। ਹੌਲੀ ਹੌਲੀ ਜਦੋਂ ਹਰ ਇੱਕ ਗੱਲ ਉਹਨਾਂ ਦੇ ਸਮਝ ਆਊਗੀ, ਕਿਉਂਕਿ ਜਿਹੜੀ ਅਠਾਰਾਂ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਹੁੰਦੀ ਹੈ ਨਾ, ਇਸ ਵਿੱਚ ਕੁਝ ਨਹੀਂ ਪਤਾ ਲੱਗਦਾ ਵੀ ਕੀ ਕਰ ਰਿਹਾ, ਪਰ ਬਾਅਦ ਦੇ ਵਿੱਚ ਪਛਤਾਵਾ ਹੀ ਹੁੰਦਾ ਹੈ। ਫਿਰ ਵੀ ਬੱਚੇ ਇਹੀ ਕਹਿਣਗੇ ਵੀ ਮੰਮੀ ਤੁਸੀਂ ਤਾਂ ਸਿਆਣੇ ਸੀ, ਤੁਸੀਂ ਮੈਨੂੰ ਉਦੋਂ ਰੋਕ ਲੈਂਦੇ। ਤਾਂ ਤੁਸੀਂ ਥੋੜਾ ਜਿਹਾ ਸੰਭਲੋ। ਇਹ ਕੋਈ ਟੂਣੇ ਟੋਟਕਿਆਂ ਦੇ ਨਾਲ ਬੱਚੇ ਚੰਬਲਾਏ ਹੋਏ ਠੀਕ ਨਹੀਂ ਹੁੰਦੇ। ਇਹ ਚੀਜ਼ਾਂ ਦੇ ਨਾਲ ਬੱਚੇ ਉਹ ਠੀਕ ਹੁੰਦੇ ਨੇ ਜਿਹੜੇ ਕਿ ਆਪਾਂ ਨੂੰ ਹੁੰਦਾ ਵੀ ਹਾਂ, ਕਈ ਵਾਰੀ ਕਿਸੇ ਦਾ ਕਾਰਨ ਕਰਕੇ ਕੋਈ ਬੱਚਾ ਡਿਪਰੈਸ਼ਨ ਦੇ ਵਿੱਚ ਚਲਿਆ ਗਿਆ, ਆਪਾਂ ਉਹਨੂੰ ਠੀਕ ਕਰ ਸਕਦੇ ਹਾਂ। ਇਹ ਮੈਂ ਤੁਹਾਨੂੰ ਬਾਰ-ਬਾਰ ਕਹਿਣੀ ਆ ਵੀ ਇੱਕ ਜਪਜੀ ਸਾਹਿਬ ਜੀ ਦਾ ਪਾਠ ਆਪਣੇ ਬੱਚਿਆਂ ਦੇ ਨਿਮਿਤ ਜ਼ਰੂਰ ਕਰਿਆ ਕਰੋ, ਜਲ ਉਹਨਾਂ ਨੂੰ ਪਿਲਾਇਆ ਕਰੋ, ਕੋਲੇ ਜਲ ਰੱਖ ਕੇ ਕਰ ਲਿਆ ਕਰੋ, ਤਾਂ ਤੁਹਾਡੇ ਬੱਚਿਆਂ ਦੀ ਬੁੱਧੀ ਬਦਲਣੀ ਬਿਲਕੁਲ ਸ਼ੁਰੂ ਹੋ ਜੂਗੀ। ਉਹਨਾਂ ਦਾ ਖਾਣਾ ਬਣਾਉਣੇ ਹੋ, ਟੀਫਨ ਬਣਾਉਣੇ ਹੋ, ਉਸ ਟਾਈਮ ਵਾਹਿਗੁਰੂ ਸਿਮਰਨ ਕਰੋ, ਕਿਉਂਕਿ ਕਿ ਆਪਦੇ ਘਰ ਵਾਲੀਆਂ ਨੂੰ ਸਿੱਧੀਆਂ ਗਾਲਾਂ ਕੱਢਦੇ ਆ, ਬੋਲਦੇ ਆ ਪੁੱਠਾ, ਉਹੀ ਬੱਚਾ ਐਕਸੈਪਟ ਕਰਦਾ। ਤਾਂ ਪਲੀਜ਼ ਥੋੜਾ ਸੰਭਲ ਜਾਓ, ਨਹੀਂ ਤਾਂ ਆਉਣ ਵਾਲਾ ਬੁਢਾਪਾ ਦੇਖੋ, ਆਪਣੇ ਵਾਲੇ ਜਿਹੜੇ ਮਾਂ-ਬਾਪ ਨੇ ਉਹ ਵਿਚਾਰੇ ਫਿਰ ਵੀ ਥੋੜਾ ਜਿਹਾ ਸੁੱਖ ਦਾ ਕੱਟ ਰਹੇ ਨੇ, ਆਪਾਂ ਨੇ ਤਾਂ ਮੈਨੂੰ ਲੱਗਦਾ ਇਹ ਵੀ ਨਹੀਂ ਪਤਾ ਵੀ ਕਿਸੇ ਨੂੰ ਰੋਟੀ ਵੀ ਨਸੀਬ ਨਾ ਹੋਵੇ, ਕਿਉਂਕਿ ਅਜਿਹਾ ਮਾਹੌਲ ਚੱਲ ਰਿਹਾ। ਜੇ ਮੈਥੋਂ ਕਿਸੇ ਨੂੰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜਾ ਮੈਂ ਤੁਹਾਨੂੰ ਇਹ ਦੱਸਿਆ ਤਾਂ ਇਸ ਤਰੀਕੇ ਨਾਲ ਕਰੋਗੇ, ਤੁਹਾਡਾ ਬੱਚਾ ਪੜ੍ਹਾਈ ਦੇ ਵਿੱਚ ਟੌਪ ਵੀ ਕਰੇਗਾ, ਤੁਹਾਡੀ ਸੇਵਾ ਵੀ ਕਰੇਗਾ, ਸਾਰਾ ਕੁਝ ਕਰੇਗਾ, ਪਰ ਥੋੜਾ ਜਿਹਾ ਤੁਹਾਨੂੰ ਸਟ੍ਰਿਕਟ ਹੋਣਾ ਪਵੇਗਾ, ਤੁਹਾਨੂੰ ਸਖਤ ਹੋਣਾ ਪਵੇਗਾ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਰਹੋ ਤੇ ਥੋੜਾ ਜਿਹਾ ਖੁਦ ਨੂੰ ਚੇਂਜ ਕਰੋ, ਬੱਚਾ ਤਾਂ ਆਪਣੇ ਆਪ ਹੀ ਚੇਂਜ ਹੋ ਜਾਵੇਗਾ। ਤੇ ਸਤਿ ਸ੍ਰੀ ਅਕਾਲ।